ਖੋਲ ਗੇਟ ਓਏ। ਉਹ ਕਿਉਂ ਸੁਖਿਆ?
ਦੇਖੋ ਜਨਾਬ ਕਿਵੇਂ ਛੱਲੇ ਪਏ ਨੇ, ਹਲੇ ਵੀ ਨਹੀਂ ਮੰਨੇ ਇਹ।
ਉਹ ਇਹਨਾਂ ਦਾ ਬਾਪ ਵੀ ਮੰਨੂਗਾ। ਹਾਂ ਜੋਰਿਆ।
ਓਏ ਥਾਣੇਦਾਰਾ, ਕਿੰਨਾ ਜ਼ੁਲਮ ਕਰਨਾ ਕਰ ਲੈ ਓਏ। ਆਹ!
ਓਏ ਤੁਸੀਂ ਤਾਂ ਤੋਤੇ ਵਾਂਗੂ ਬੋਲੋਗੇ, ਤੋਤੇ ਵਾਂਗੂ। ਓਏ ਆ ਰੋਟੀ ਕਿਹਨੇ ਖਵਾਈ ਇਹਨਾਂ ਨੂੰ? ਮੈਂ ਤੁਹਾਨੂੰ ਪੁੱਛਿਆ ਰੋਟੀ ਕਿਹਨੇ ਖਵਾਈ ਇਹਨਾਂ ਨੂੰ?
ਜਨਾਬ ਜੀ, ਐਨੇ ਖਵਾਈ ਹੈ ਜੀ।
ਨਾ ਕੀ ਗੱਲ, ਪ੍ਰਾਹੁਣੇ ਲੱਗਦੇ ਨੇ ਤੁਹਾਡੇ ਇਹ? ਜਮਾਈ ਲੱਗਦੇ ਨੇ ਤੁਹਾਡੇ ਇਹ?
ਜਨਾਬ ਕਹਿੰਦੇ ਭੁੱਖ ਲੱਗਿਆ ਜਨਾਬ।
ਵੀ ਤਾਂ ਬਹੁਤ ਕੁਛ ਕਹਿਣਗੇ। ਸਾਲੇ ਨੂੰ ਕਿਵੇਂ ਮੇਰ ਆਉਂਦੀ ਐ। ਤੁਹਾਡੇ ਬਹੁਤ ਲੰਬੀ ਜ਼ਬਾਨ ਲੱਗੀ ਹੋਈ ਐ ਸੁਖਿਆ। ਤੁਹਾਡਾ ਤਾਂ ਹੁਣ ਹੱਲ ਮੈਂ ਕਰੂੰਗਾ, ਹੋਰ ਕਿਸੇ ਕੋਲ ਨਹੀਂ ਹੁੰਦਾ ਹੈਗਾ। ਬਖਤਾਵਰ ਸਿੰਘ ਬੁੱਚੜ ਕਹਿੰਦੇ ਮੈਨੂੰ, ਬਖਤਾਵਰ ਸਿੰਘ ਬੁੱਚੜ।
ਉਹ ਬਖਤਾਵਰਾ, ਤੇਰੇ ਤੋਂ ਜਿਹੜਾ ਕੁਛ ਹੁੰਦਾ ਤੂੰ ਕਰ ਲੈ, ਅਸੀਂ ਤਾਂ ਤੇਰੀਆਂ ਗਿੱਦੜ ਧਮਕੀਆਂ ਤੋਂ ਡਰਨ ਵਾਲੇ ਨਹੀਂ ਹੈਗੇ। ਜਨਾਬ ਜੀ, ਐ ਨਹੀਂ ਚੁੱਪ ਕਰਦੇ, ਹੋਰ ਸਰਵਿਸ ਕਰਦੀ ਹੈ ਜੀ।
ਉਹ ਨਹੀਂ ਜਗਰੂਪ, ਨਹੀਂ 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 ਨਹੀਂ, ਉਹ ਸਰਵਿਸ ਤਾਂ ਬਹੁਤ ਹੋ ਗਈ।
ਹੋਰ ਕੀ ਕਰੀਏ ਫਿਰ ਇਹਨਾਂ ਦਾ ਜੀ?
ਇਹਨਾਂ ਦਾ ਬਸ ਹੁਣ ਇੱਕੇ ਹੱਲ ਹੈ।
ਓਏ ਥਾਣੇਦਾਰਾ, ਕਿੱਦੇ ਅਸੀਂ ਜ਼ੁਲਮ ਕਰਿਆ ਨਾ, ਓ ਤੇਰੇ ਥਾਣੇ ਦੀਆਂ ਕੰਧਾਂ ਕੰਮਣ ਲਾ ਦਾਂਗੇ ਓਏ
ਓਏ ਉਹ ਟਾਈਮ
ਓਏ ਸ੍ਰੀ ਅਕਾਲ।
ਓਏ ਭੁੱਲ ਜੋ, ਉਹ ਟਾਈਮ ਕਦੇ ਨਹੀਂ ਆਣਾ ਹੈਗਾ ਜੋਰੇ ਸੁੱਖਿਆ, ਉਹ ਟਾਈਮ ਕਦੇ ਨਹੀਂ ਆਣਾ। ਓਏ ਦੇਖਦੇ ਕਿਉਂ ਮੇਰੇ ਸਾਨੂੰ ਗੱਡੀ ਸੱਟੋ।
ਆਜੋ ਓਏ।
ਚਲੋ
ਫੜੋ ਇਹਨਾਂ ਨੂੰ।
ਸੱਟ ਗੱਡੀ 'ਚ ਸਾਲੇ ਅੱਤਵਾਦੀ।
ਚਲੋ।
ਓਏ ਹੁਣ ਤੁਹਾਨੂੰ ਮੈਂ ਦੱਸੂ ਜਿਹੜਾ ਤੁਹਾਡੀਆਂ ਰਗਾਂ ਦੇ ਵਿੱਚ ਜਿਹੜਾ ਬਗਾਵਤ ਦਾ ਖੂਨ ਦੌੜਦਾ ਹੈ,
ਓਏ
ਚੁੱਪ ਕਰਦਾ ਕਿ ਨਾ?
ਓਏ ਇਹਨੂੰ ਮੈਂ ਚੰਗੀ ਤਰ੍ਹਾਂ ਠੰਡਾ ਕਰਨ ਜਾਣਦਾ ਓਏ ਬਖਤਾਵਰ ਸਿੰਘ ਬੁੱਚੜ ਕਹਿੰਦੇ ਇਹਨੂੰ ਬੁੱਚੜ ਮੇਰੇ ਸਾਲੇ ਅੱਤ।